ਦੇਖੋ ਜੀ, ਆਹ ਸੀਜ਼ਨ ਜਿਹੜਾ ਵੈਸੇ ਤਾਂ ਹੁਣ ਅੱਗੇ ਅੱਗੇ ਹੋਣੇ ਘੱਟ ਲੱਗੇ, ਐਤਕੀ ਵਿਆਹ ਘੱਟ ਆ ਰਹੇ ਨੇ।
ਆਹੋ, ਬੱਚੇ ਬਾਹਰ ਚਲੇ ਗਏ। ਬੱਚੇ ਤਾਂ ਦੇਖ ਸਾਰੇ ਬਾਹਰ ਚਲੇ ਗਏ। ਜਿਹੜੀਆਂ ਜਿਹੜੇ ਵਿਚਾਰੇ ਮੁੰਡੇ ਉਰੇ ਫਿਰ ਰਹੇ ਨੇ, ਉਹਨਾਂ ਦੇ ਵਿਆਹ ਨਹੀਂ ਹੋ ਰਹੇ, ਕੁੜੀਆਂ ਆਪਣੀ ਮਰਜ਼ੀ ਕਰਦੀਆਂ ਨੇ।
ਨਹੀਂ, ਆਪਣੀ ਮਰਜ਼ੀ ਤਾਂ ਨਹੀਂ, ਪਰ ਕਿਤੇ ਨਾ ਕਿਤੇ ਕੁੜੀਆਂ ਵਾਲੇ ਸੋਚਣੇ, ਹੁਣ ਕੁੜੀਆਂ ਵਾਲੇ ਸੋਚਣ ਲੱਗ ਗਏ ਵੀ ਅਸੀਂ ਯਾਰ ਕਿਵੇਂ ਦਾ, ਪਹਿਲਾਂ ਮੁੰਡੇ ਵਾਲੇ ਕਹਿੰਦੇ ਸੀ ਵੀ ਅਸੀਂ ਦੇਖ ਕੇ ਰਿਸ਼ਤਾ ਲਵਾਂਗੇ ਜਾਂ ਕਿਵੇਂ ਵੀ।
ਤੇ ਉਹ ਉਹਨਾਂ ਦੀ ਡਿਮਾਂਡ ਆ ਹੁਣ ਕੁੜੀਆਂ ਦੀ, ਕਹਿਣ ਦਾ ਮਤਲਬ। ਹਾਂ, ਤੈਨੂੰ ਤੈਨੂੰ ਇੱਕ ਤੈਨੂੰ ਅਹ, ਰਿਸ਼ਤੇ ਹੁੰਦੇ ਵੀ ਘੱਟ ਨੇ, ਜੇ ਹੁੰਦੇ ਨੇ ਤਾਂ ਆਪੇ ਕਰਾ ਕਰੂ ਲੈਂਦੇ ਨੇ ਬੱਚੇ। ਤੈਨੂੰ ਮੈਂ ਇੱਕ ਰਿਸ਼ਤੇ ਦੀ ਗੱਲ ਸੁਣਾਉਣਾ।
ਹਾਂਜੀ।
ਇੱਕ ਕਹਿੰਦੇ ਫੋਨ ਤੇ ਗੱਲ ਹੋ ਗਈ ਕਿਸੇ ਦੀ, ਵੀ ਮੁੰਡੇ ਯਾਰ ਕੁੜੀ ਦੀ, ਮੁੰਡੇ ਯਾਰ ਕੁੜੀ ਦੀ ਫੋਨ ਤੇ ਗੱਲ ਹੋਈ।
ਹੂੰ ਹੂੰ।
ਗੱਲ ਚੱਲਦੀ ਚੱਲਦੀ ਚੱਲ ਮਿਲੇ ਹੈ ਨਹੀਂ ਤੇ ਤੇ ਗੱਲ ਇੱਕ ਦੂਏ ਨੂੰ ਵਿਆਹ ਤੱਕ ਦੀ ਹੋ ਗਈ, ਦੇਖਣ ਤੱਕ ਦੀ ਹੋ ਗਈ ਜੀ, ਵੀ ਆਪਾਂ ਇੱਕ ਦੂਏ ਨੂੰ ਆਪਾਂ ਦੇਖ- ਦੇਖੀਏ ਤੇ ਆਪਾਂ ਵੀ ਆਪਾਂ ਫਿਰ ਆਪਾਂ ਆਪਣੀ ਜ਼ਿੰਦਗੀ ਅਹ, ਹਾਂ, ਵੀ ਵਿਆਹ ਕਰਾਵਾਂਗੇ।
ਓਕੇ। ਹਾਂ, ਦੇਖੀਏ ਤੇ ਆਪਣਾ ਅੱਗੇ ਆਪਣਾ ਜ਼ਿੰਦਗੀ ਤੋਰੀਏ। ਹੂੰ।
ਉਹ ਕਹਿੰਦੇ ਵੀ ਆਪਾਂ ਹੁਣ ਤੱਕ ਦੇਖਿਆ ਤਾਂ ਹੈ ਨਹੀਂ ਇੱਕ ਦੂਏ ਨੂੰ, ਆਪ ਤੂੰ ਪਛਾਣੇਗਾ ਕਿਵੇਂ? ਮੁੰਡਾ ਕਹਿੰਦਾ ਕਹਿੰਦਾ ਵੀ ਮੈਂ ਰੈਸਟੋਰੈਂਟ 'ਚ ਜਾਊਂਗਾ ਤੇ ਮੇਰੇ ਹੱਥ 'ਚ ਅੰਬ ਦਾ ਸ਼ੇਕ ਹੋਊਗਾ ਪੀਲੇ ਰੰਗ ਦਾ, ਤੂੰ ਐਂ ਦੇਖ ਲਈ ਵੀ ਬਸ
ਹਾਂ। ਪੀਲੇ ਰੰਗ ਦਾ ਅੰਬ ਦਾ ਸ਼ੇਕ।
ਪੀਲੇ ਰੰਗ ਦਾ ਹੋਊਗਾ ਅੰਬ ਦਾ ਸ਼ੇਕ ਹੋਊ।
ਹਾਂ, ਅੰਬ ਦਾ ਸ਼ੇਕ ਤਾਂ ਹੁੰਦਾ ਪੀਲੇ ਹੀ ਆ।
ਹਾਂ, ਕਹਿੰਦਾ ਵੀ ਕਹਿੰਦਾ ਤੂੰ ਐਂ ਸਮਝ ਲਈ ਬਸ, ਜਿਹਦੇ ਹੱਥ 'ਚ ਪੀਲੇ ਰੰਗ ਦਾ ਸ਼ੇਕ ਹੋਇਆ ਵੀ ਮੈਂ ਉਹੀ ਹਾਂ।
ਹਾਂ, ਉਹੀ ਆ।
ਚੱਲ ਜੀ, ਉਹ ਅਹ, ਉਹਨੇ ਆਪਣਾ ਗਿਆ ਉਹ ਰੈਸਟੋਰੈਂਟ 'ਚ, ਰੈਸਟੋਰੈਂਟ ਵਾਲਿਆਂ ਨੂੰ ਕਹਿੰਦਾ ਕਹਿੰਦਾ ਵੀ ਸ਼ੇਕ ਬਣਾ ਦਿਓ,
ਮੈਂਗੋ ਦਾ ਮੈਂਗੋ ਸ਼ੇਕ ਬਣਾ ਦੋ।
ਮੈਂਗੋ ਸ਼ੇਕ। ਉਹ ਕਹਿੰਦੇ ਵੀ ਮੈਂਗੋ ਤਾਂ ਹੈ ਨਹੀਂ।
ਅੱਛਾ।
ਮੈਂ ਉਹ ਉਹਨੇ ਕਿਹਾ, ਉਹ ਦੱਸਿਆ ਵਾ ਸੀ ਵੀ ਪ- ਹਾਂ, ਉਹ ਕ- ਉਹ ਉਹ ਕਹਿੰਦਾ ਵੀ ਕੋਈ ਪੀਲੇ ਰੰਗ ਦਾ ਸ਼ੇਕ ਹੋਵੇ ਤੁਹਾਡੇ।
ਉਹਨੇ ਅੱਗੇ ਉਹ ਉੱਥੀ ਪਹਿਲੇ ਹੀ ਕੰਮ ਅੜ ਗਿਆ।
ਉਹ ਕਹਿੰਦੇ ਔਰੇਂਜ ਬਣਾ ਦਿੰਦੇ ਅਸੀਂ।
ਔਰੇਂਜ ਬਣਾ ਦਿੰਦੇ।
ਉਹ ਕਹਿੰਦਾ ਚੱਲ ਔਰੇਂਜ ਬਣਾ ਦਿਓ। ਐਨੇ ਭਾਈ ਉਹ ਜਦ ਔਰੇਂਜ ਸ਼ੇਕ ਲੈ ਕੇ ਬੈਠਾ, ਜੂਸ ਲੈ ਕੇ, ਤੇ ਉਹ ਆ ਗਈ। ਉਹ ਆਈ ਦੇਖੀ, ਉਹ ਭਾਈ ਉਹ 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 ਮੂੰਹ ਮੱਥੇ ਨਾ ਲੱਗੇ, ਉਹ ਸੋਹਣੀ ਨਾ, ਉਹ ਭੈਣ ਜੋ ਮੁੰਡਾ ਦੇਖੇ ਤੇ ਮੈਂ ਤਾਂ ਫਸ ਗਿਆ। ਉਹਨੇ ਆਲੇ ਦੁਆਲੇ ਦੇਖਿਆ, ਉਹਦੇ ਗਲਾਸ ਕੰਨੀ ਜਾ ਕੇ ਕਹਿੰਦੀ ਵੀ ਮੈਂਗੋ ਸ਼ੇਕ ਵਾਲਾ ਤੂੰ ਹੀ ਆ ਪੀਲੇ ਸ਼ੇਕ ਵਾਲਾ? ਉਹ ਕਹਿੰਦਾ ਨਾ, ਆਹ ਤਾਂ ਮੈਂਗੋ ਸ਼ੇਕ ਨਹੀਂ, ਆ ਤਾਂ ਕਿੰਨੂਆਂ ਦਾ ਜੂਸ ਆ, ਦੇਖ ਲੈ, ਮੈਂ ਤਾਂ ਹੈ ਹੀ ਨਹੀਂ।
ਨਾ, ਔਰੇਂਜ ਦਾ ਕਿੰਨੂ।
ਉਹ ਉੱਥੇ ਹੀ ਛੱਡ ਗਿਆ ਉਹ। ਇਹਦਾ ਮਤਲਬ ਇਹ ਫੋਨਾਂ ਤੇ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਨਹੀਂ ਕਿਸੇ ਨੂੰ ਪਤਾ ਲੱਗ। ਚਲੋ ਹੁਣ ਤਾਂ ਵੀਡੀਓ, ਹਾਂ, ਹੁਣ ਤਾਂ ਵੀਡੀਓ ਵਾਡੀਓ ਹੋ ਗਈਆਂ, ਤੇ ਇਸ ਗੱਲ ਕਰਕੇ ਵੀ ਭਾਈ ਬ- ਬੰਦੇ ਆਪਣਾ ਆਪ ਕਰਾਈ ਜਾਂਦੇ ਨੇ ਬਸ।
ਚਲੋ ਕਿਤੇ ਨਾ ਕਿਤੇ ਗਲਤ ਸਟੈਪ ਚੱਕ ਜਾਂਦੇ ਨੇ ਜਵਾਕ ਬੱਚੇ। ਹੂੰ।
ਚਲੋ ਜੀ।
ਸਹੀ।